ਯਮਨਾ ਨਗਰ।
ਤੇ ਭਾਈ ਨੂੰ ਕੀ ਗੱਲ ਹੋ ਗਈ?
ਉਹਦੇ ਲੀਵਰ ਵਿੱਚ ਪ੍ਰੋਬਲਮ ਹੈ, ਇੱਕ ਮਹੀਨਾ ਹੋ ਗਿਆ ਉਹਨੂੰ ਅੱਜ ਨਾ ICU 'ਚ ਐਡਮਿਟ ਹੋਏ ਹੋਏ।
ਉਹਦੇ ਨਾਲ ਵੀਡੀਓ ਕਾਲ ਤੇ ਗੱਲ ਹੋ ਜਾਊ?
ਵੀਡੀਓ ਕਾਲ ICU 'ਚ ਜਾਣ ਨਹੀਂ ਦਿੰਦੇ ਬਾਬਾ ਜੀ।
ਫੋਟੋ ਲੈ ਦਿਖਾ।
ਫੋਟੋ ਹੈਗੀ ਆ। ਉਹਦਾ ਲੀਵਰ ਵੀ ਨਹੀਂ ਕੰਮ ਕਰ ਰਿਹਾ, ਕਿਡਨੀ ਵੀ ਨਹੀਂ ਕੰਮ ਕਰ ਰਹੀ ਉਹਦੀ।
ਓਏ ਲਾਲਾ ਵਾਲਿਆ ਪੀਰਾਂ ਵੇ ਰੋਈਆਂ ਵਾਲਿਆ ਪੀਰਾਂ।
ਲਾਲਾ ਵਾਲਿਆ ਪੀਰਾ,
ਓ ਦਰ ਤੇਰੇ ਆਈਆਂ ਪੀਰਾਂ ਵੇ ਫੁੱਲਾਂ ਬਖਸ਼ਾਈਆਂ ਪੀਰਾਂ।
ਦਰ ਤੇ ਆਈਆਂ ਪੀਰਾਂ ਵੇ ਫੁੱਲਾਂ ਬਖਸ਼ਾਈਆਂ ਪੀਰਾਂ,
ਸੰਗਤਾਂ ਆਈਆਂ ਪੀਰਾਂ ਵੇ ਦਰ ਤੇ ਆਈਆਂ ਪੀਰਾਂ।
ਸੰਗਤਾਂ ਆਈਆਂ ਪੀਰਾਂ ਵੇ ਸੰਗਤਾਂ ਆਈਆਂ ਪੀਰਾਂ।
ਮੇਰਾ ਪੀਰ ਬੜਾ ਬਲਕਾਰੀ, ਜਾਨੋ ਰਾਮਚੰਦਰ ਅਵਤਾਰੀ।
ਓ ਮੇਰਾ ਪੀਰ ਬੜਾ ਬਲਕਾਰੀ, ਜਾਨੋ ਰਾਮਚੰਦਰ ਅਵਤਾਰੀ।
ਜਿਹਦੀ ਨਾਲ ਖੁਦਾ ਦੇ ਦਾਰੀ,
ਨਾਲ ਖੁਦਾ ਦੇ ਯਾਰੀ। ਲਾਲਾ ਵਾਲਿਆ ਪੀਰਾਂ ਵੇ ਰੋਈਆਂ।
ਕੰਮ ਖਰਾਬ ਆ ਤੇਰੇ ਭਾਈ ਦਾ, ਬਾਬਾ ਜਵਾਬ ਦੇ ਗਿਆ।
ਉਹਦਾ ਲੀਵਰ ਵੀ ਨਹੀਂ ਕੰਮ ਕਰ ਰਿਹਾ ਬਾਬਾ ਜੀ, ਉਹਦੀ ਕਿਡਨੀ ਵੀ ਨਹੀਂ ਕੰਮ ਕਰ ਰਹੀ।
ਮੈਂ ਕਿਹਾ ਜੀ ਬਾਬਾ ਜਵਾਬ ਦੇ ਗਿਆ, ਮੈਂ ਫੋਟੋ ਵੀ ਨਹੀਂ ਹਲੇ ਦੇਖੀ ਸੀ। ਬਾਬਾ ਮੈਨੂੰ ਕਹਿੰਦਾ ਮੋੜ ਤੇ, ਕਹਿੰਦਾ ਕੁਛ ਨਹੀਂ ਰਿਹਾ ਸਰੀਰ ਚ ਆਉਂਦੇ। ਬੋਲ ਸੱਚੇ ਦਰਬਾਰ। ਨਾਮ ਕੀ ਹੈ ਇਹਦਾ?
ਮੰਨੀ।
ਬਾਬਾ ਰਾਹ ਨਹੀਂ ਦਿਖਾ ਰਿਹਾ, ਬਾਬੇ ਨੂੰ ਪੁੱਛ ਕੇ ਕੋਈ ਉਪਾਅ ਦੱਸਦਾ, ਉਹ ਘਰੇ ਜਾ ਕੇ ਉਪਾਅ ਕਰੇ।
ਠੀਕ ਹੈ।
ਲਾਰੇ ਵਾਲਾ ਕੰਮ ਮੇਰੇ ਕੋਲ ਹੈ ਨਹੀਂ, ਜਿਹੜਾ ਰਾਜੀ ਹੋਊਗਾ ਉਹਨੂੰ ਕਰਾਂਗੇ, ਨਹੀਂ ਤਾਂ ਉਹਨੂੰ ਸਿੱਧਾ ਜਵਾਬ ਦੇ ਦਾਂਗੇ ਭਾਈ ਸਾਡੇ ਵੱਸ ਦਾ ਰੋਗ ਨਹੀਂ। ਸਹੀ ਹੈ ਨਾ? ਮੈਂ ਜ਼ਿੰਦਗੀ 'ਚ ਕਿਸੇ ਨੂੰ ਲਾਰਾ ਨਹੀਂ ਲਾਇਆ। ਬੋਲ ਸੱਚੇ ਦਰਬਾਰ।
ਸਦਾ ਹੀ ਜੈ।
ਸਮਝ ਗਏ ਬਾਤ? ਜੈਕਾਰਾ ਸਾਰੇ ਰੱਜ ਕੇ ਲਾਇਆ ਕਰੋ। ਜਿਹੜਾ ਹੋਊਗਾ ਕੰਮ ਡਾਇਰੈਕਟ ਹੋਊਗਾ, ਜਿਹੜਾ ਨਹੀਂ ਹੋਊਗਾ ਉਹਨੂੰ ਜਵਾਬ ਦੇ ਦਾਂਗੇ ਭਾਈ ਸਾਡੇ ਵੱਸ ਦਾ ਕੰਮ ਨਹੀਂ ਹੈ। ਪਰ ਬਾਬਾ ਤੇਰੇ ਕੰਮ ਨੂੰ ਜਵਾਬ ਦੇ ਰਿਹਾ, ਇੱਕ ਵਾਰੀ ਹੁਕਮ ਲੈ ਲੈਣੇ। ਨਾਮ ਕੀ ਹੈ ਇਹਦਾ?
ਮੰਨੀ ਨਾਮ ਹੈ ਜੀ ਉਹਦਾ।
ਮੰਨੀ ਰਾਮ। ਜਾ ਮੇਰੇ ਆਮਲੀਆ।
ਹੋ ਬੇੜਾ ਪਾਰ ਲਗਾ ਦੇਵੇ ਬਾਬਲਾ, ਮਿੰਨਤਾਂ ਤੇਰੀਆਂ ਕਰਦੀ। ਬੇੜਾ ਪਾਰ ਲਗਾ ਦੇਵੇ ਬਾਬਲਾ, ਮਿੰਨਤਾਂ ਤੇਰੀਆਂ ਕਰਦੀ। ਬੇੜਾ ਪਾਰ ਲਗਾ ਦੇਵੇ ਬਾਬਲਾ, ਮਿੰਨਤਾਂ ਤੇਰੀਆਂ ਕਰਦੀ।
ਵੈਂਟੀਲੇਟਰ ਤੇ ਪਿਆ ਹੈ ਇਹ, ਸਾਹ ਇਹਦੇ ਹੀ ਜਾਂਦੇ ਆ, ਸਾਹ ਹੀ ਚੱਲੀ ਜਾਂਦੇ ਆ।
ਇਹਦੇ ਚੱਲ ਰਹੇ ਆ। ਹਾਂ, ਸਾਹ।
ਬੋਲ ਚੱਲ।
ਹਾਂਜੀ।
ਮੈਨੂੰ ਝੂਠੀ ਜੱਗ ਵਿੱਚ ਤੋਲੀ ਨਾ,
ਝੂਠੇ ਜੱਗ ਵਿੱਚ ਤੋਲੀ ਨਾ। ਸਰੀਰ 'ਚ ਹੈ ਨਹੀਂ ਪੁੱਤ ਇਹਦੇ ਕੁਛ।
ਬਾਬਾ ਜੀ ਮਿਹਰ ਕਰ ਦਿਓ, ਇਹਦੇ ਛੋਟੇ ਛੋਟੇ ਬੱਚੇ ਹੈ।
ਮੈਂ ਕਿਹਾ ਮਿਹਰ ਕਰਦਾ ਪੁੱਤ, ਜਦ ਤੂੰ ਮੇਰੇ ਕੋਲ ਪਹਿਲਾਂ ਆਂਦਾ, ਹੁਣ ਤਾਂ ਜੰਮੀ ਕਹਿਣ ਦਾ ਮਤਲਬ ਲਾਸਟ ਜਿਹਨੂੰ ਕਹਿ ਦਿੰਦੇ ਆ, ਰੱਬ ਦੇ ਘਰੇ ਵੜਨ ਵਾਲਾ ਹੀ ਆ ਇਹ। ਬੋਲ ਸੱਚੇ ਦਰਬਾਰ ਦੀ।
ਸਦਾ ਹੀ ਹੈ।
ਮੇਰੇ ਕੋਲ ਪਹਿਲਾਂ ਆਂਦਾ, ਜਿਵੇਂ ਮਹੀਨਾ ਹੋ ਗਿਆ ਬਿਮਾਰ ਹੋਏ ਨੂੰ, ਭਲਾ 20 ਦਿਨ ਪਹਿਲਾਂ ਆਂਦਾ, ਆਪਾਂ ਕੋਈ ਨਾ ਕੋਈ ਮਸਲਾ ਹੱਲ ਕਰ ਲੈਂਦੇ। ਹੁਣ ਤਾਂ ਲੇਖੇ ਜੋਖੇ ਹੋ ਗਏ, ਸਭ ਹੋ ਗਿਆ ਕੰਮ, ਐਂਡ ਤੇ ਆਇਆ ਤੂੰ ਮੇਰੇ ਕੋਲ।
ਇਹਦਾ 10 ਸਾਲ ਦਾ ਮੁੰਡਾ ਹੈ ਬਾਬਾ ਜੀ, ਕੁਛ ਮਿਹਰ
ਚਲੋ ਤੇਰੀ ਗੱਲ ਮੰਨਦਾ, ਹੁਣ ਕਿਆ ਮਦਦ ਹੋ ਜੋ। ਬਾਬਾ ਕਹਿੰਦਾ ਮੁੱਲ ਦੇ ਸਾਹ ਚੱਲੀ ਜਾਂਦੇ ਆ, ਹੈਂ, ਮੂੰਹਾਂ ਦੇ ਵਿੱਚ ਪੈਪਾਂ ਲੱਗੀਆਂ ਹੋਈਆਂ, ਉਹਨੂੰ ਕੋਈ ਸੁਰਤ ਨਹੀਂ, ਉਹ ਨਹੀਂ ਹੈਗੀ ਸੁਰਤ ਪੁੱਤ, ਹੈ ਹੀ ਨਹੀਂ,
ਨਹੀਂ, ਸੁਰਤ ਹੈਗੀ ਉਹਨੂੰ ਬਾਬਾ ਜੀ, ਸੁਰਤ ਹੈ ਉਹਨੂੰ। ਅੱਖਾਂ ਖੋਲ੍ਹਦਾ ਬਾਬਾ ਜੀ, ਉਹ ਗੱਲ ਕਰਦਾ, ਇਸ਼ਾਰਾ ਕਰਦਾ ਹੈ।
ਨਹੀਂ ਹੈਗੀ ਸੁਰਤ ਪੁੱਤ।
ਮੈਂ ਰੋਜ਼ ਗੱਲ ਕਰਦਾ ਬਾਬਾ ਜੀ ਉਹਦੇ ਨਾਲ।
ਤੂੰ ਵੀਡੀਓ ਕਾਲ ਲਾ ਲੈ, ਹੈ ਨਹੀਂ ਸੁਰਤ।
ਵੀਡੀਓ ਬਾਬਾ ਜੀ ਉਹ ਹੁਣ ਇਸ ਟਾਈਮ ICU ਜਾਣ ਨਹੀਂ ਦੇਣਗੇ ਨਾ।
ਮੇਰੇ ਵੱਸ ਦਾ ਕੰਮ ਹੈ ਨਹੀਂ ਪੁੱਤ।
ਮੈਂ 4 ਵਜੇ ਕਰਵਾ ਸਕਦਾ ਬਾਬਾ ਜੀ, ਅੱਧੇ ਘੰਟੇ ਤੱਕ।
ਗੱਲ ਪਤਾ ਕੀ ਹੈ, ਜਦੋਂ ਬਾਬਾ ਹੀ ਜਵਾਬ ਦੇਗਾ ਮੈਂ ਵੀ ਕੀ ਕਰ ਲੂੰ, ਕਰ ਲਊਂਗਾ ਕੁਛ ਮੈਂ।
ਅੱਧੇ ਘੰਟੇ ਤੱਕ ਵੀਡੀਓ ਕਾਲ ਕਰਾ ਸਕਦਾ ਜੀ ਮੈਂ।
ਬਾਬਾ ਜਵਾਬ ਦੇ ਗਿਆ ਪੁੱਤ, ਨਹੀਂ ਮਸਲਾ ਹੱਲ ਹੋਣਾ, ਔਖਾ ਕੰਮ ਆ।
ਕਰ ਦਿਓ ਬਾਬਾ ਜੀ ਕਿਸੇ ਤਰ੍ਹਾਂ, ਦੇਖੋ ਅਰਦਾਸ ਲਾਓ ਬਾਬਾ ਜੀ, ਇਹਨਾਂ ਨੂੰ ਠੀਕ ਕਰ ਦਿਓ, ਇਹਦੇ ਬੱਚੇ ਰੁੱਲ ਜਾਣਗੇ ਬਾਬਾ ਜੀ ਇਹਦੇ ਤੋਂ।
ਉਪਾਅ ਦੱਸਦਾ ਤੈਨੂੰ ਇੱਕ ਮੈਂ, ਕਰ ਲੇਂਗਾ ਜਾ ਕੇ?
ਹਾਂਜੀ ਬਾਬਾ ਜੀ।
ਜੇ ਤਾਂ ਉਹ ਉਪਾਅ ਦੇ ਨਾਲ ਫਰਕ ਪੈ ਗਿਆ ਫਿਰ ਤਾਂ ਨਹੀਂ ਆਪਾਂ ਜਾਣ ਦਿੰਦੇ, ਠੀਕ ਆ? ਲੈ ਲੈਂਦੇ ਹੁਕਮ ਬਾਬੇ ਤੋਂ। ਚੱਲ ਬਾਬਾ।
ਓਏ ਅਸੀਂ ਉੱਡਦੇ ਆਸਰੇ ਤੇਰੇ, ਰੱਖ ਚਰਨਾਂ ਦੇ ਨੇੜੇ। ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ। ਅਸੀਂ ਉੱਡਦੇ ਆਸਰੇ ਤੇਰੇ, ਸਾਨੂੰ ਰੱਖ ਚਰਨਾਂ ਦੇ ਨੇੜੇ।
11 ਲੈਣੇ ਆ ਕੇਲੇ, ਦਾਗਿਆਂ ਨਾ ਕੋਈ ਹੋਵੇ, ਵਧੀਆ ਲੈ ਲਈ। ਆਪਦੇ ਭਾਈ ਦੇ ਸਿਰ ਤੋਂ 7 ਵਾਰੀ ਵਾਰ ਕੇ ਬੋਰੇ ਵਾਲੇ ਸੰਤਾਂ ਦਾ ਲੈ ਕੇ ਨਾਮ ਕਿਸੇ ਕਾਲੇ ਰੰਗ ਦੇ ਢੱਠੇ ਨੂੰ ਚਾਰਿਆ। ਜੇ ਕੋਈ ਗਊਸ਼ਾਲਾ 'ਚ ਹੈਗਾ ਭਲਾ ਉਹਨੂੰ ਚਾਰਿਆ, ਜੇ ਕੋਈ ਅਵਾਰਾ ਫਿਰਦਾ ਭਲਾ ਉੱਥੇ ਪਾਇਆ, ਠੀਕ ਆ?
ਬੋਰੇ ਵਾਲੇ ਕੀ ਬੋਲਿਆ?
ਬੋਰੇ ਵਾਲੇ ਸੰਤ ਮਹਾਂਪੁਰਸ਼ ਸੀ ਬੋਰੇ ਵਾਲੇ, ਉਹਨਾਂ ਦਾ ਨਾਂ ਲੈ ਕੇ ਪਾਣਾ, ਠੀਕ ਆ?
ਠੀਕ ਹੈ ਜੀ, ਠੀਕ ਹੈ ਬਾਬਾ ਜੀ।
ਅੱਜ ਕਰ ਦਿਓ ਉਪਾਏ, ਕੱਲ ਕਰਦੇ, ਠੀਕ ਆ? ਸ਼ਨੀਵਾਰ ਮੈਨੂੰ ਫਿਰ ਮਿਲ ਕੇ ਜਾਈ, ਉਦੋਂ ਲੈ ਕੇ ਹੁਕਮ ਦੋ ਭਾਈ ਹੋਰ ਦੱਸੂਗਾ, ਉਹ ਕਰੀ, ਠੀਕ ਆ?
ਠੀਕ ਹੈ ਬਾਬਾ ਜੀ। ਠੀਕ ਹੈ ਬਾਬਾ ਜੀ।
ਹੋਰ ਦੱਸ।
ਜੈ ਬਾਬਾ, ਜੈ ਬਾਬਾ।
ਜ਼ੋਰ ਮੈਂ ਜਿੰਨਾ ਬਾਬੇ ਪੀਰ ਦੀ ਕਿਰਪਾ ਨਾਲ ਲਾ ਦਿੰਨਾ, ਜਿੰਨਾ ਵੱਧ ਤੋਂ ਵੱਧ, ਜਿੰਨੀ ਦੁਆ ਲੱਗੀ ਓਨੀ ਲਾਓ। ਜੇ ਇਹਦੇ ਪਿੱਛੇ ਮੈਨੂੰ ਬੰਦਗੀ ਤੇ ਵੀ ਬਹਿਣਾ ਪਿਆ, ਬੰਦਗੀ ਤੇ ਬਹਿ ਕੇ ਵੀ ਹੱਲ ਕਰੋ, ਠੀਕ ਆ? ਆਪਾਂ ਲਾ ਦਿੰਨੇ ਆ ਜ਼ੋਰ। ਇੱਕ ਤੁਹਾਨੂੰ ਆਹ ਉਪਾਅ ਦੱਸਿਆ, ਸ਼ਨੀਵਾਰ ਆ ਕੇ ਦੱਸਣਾ ਕਿਵੇਂ ਆ, ਫਿਰ ਉਹ ਦੋ ਉਪਾਅ ਹੋਰ ਦੱਸੋ, ਠੀਕ ਆ?
ਸਿਰ ਤੋਂ ਵਾਰ ਕੇ ਬਾਬਾ।
ਜੇ ਤਾਂ 2-3 ਦਿਨ ਆਪਣੇ ਲੰਘ ਗਿਆ, ਫਿਰ ਤਾਂ ਨਹੀਂ ਆਪਾਂ ਵਾਲ ਵਿੰਗਾ ਹੋਣ ਦਿੰਦੇ ਹੈ।
ਠੀਕ ਹੈ ਬਾਬਾ ਜੀ। ਸਿਰ ਤੋਂ ਵਾਰ ਕੇ ਬਾਬਾ ਜੀ।
ਇਹ ਸਿਰ ਤੋਂ ਵਾਰ ਕੇ ਕਾਲੇ ਰੰਗ ਦੇ ਢੱਠੇ ਨੂੰ ਚਾਰਨੇ ਆ, ਬੋਰੇ ਵਾਲੇ ਸੰਤਾਂ ਦਾ ਲੈ ਕੇ ਨਾਲ, ਠੀਕ ਆ?
ਠੀਕ ਹੈ ਜੀ।
ਟੇਕੋ ਮੱਥਾ ਜੋ ਪਿੱਛੇ ਚੱਲ।